ਐਕਸਐਮਸੀ ਸਾਹਿਬ,
ਇੱਕ ਮਿੰਟ ਜੀ।
ਸਰਦਾਰ ਲਾਭ ਸਿੰਘ ਜੀ, ਐਕਸਐਮਸੀ ਸਾਹਿਬਾਨ, ਦੀਪ ਟੈਂਟ ਸਰਵਿਸ, ਸਰਦਾਰ ਮੇਜਰ ਸਿੰਘ ਜੀ,
ਨਾਲ ਹੋ ਜਾਣਾ।
ਸੁਖਜੀਤ ਸਿੰਘ ਜੀ ਨੰਬਰਦਾਰ ਸਾਹਿਬ ਭੁਰੜੇ, ਲਾਡੀ ਜੀ, ਅਤਰੀ ਜੀ, ਬ- ਬਲਦੇਵ ਸਿੰਘ ਜੀ ਐਕਸ ਸਰਪੰਚ ਮਲੂਟੀ, ਗੁਰਦੀਪ ਸਿੰਘ ਜੀ ਭੰਗੂ ਕੀਪਾ ਸਾਹਿਬ, ਜਿਨ੍ਹਾਂ ਨੂੰ ਕੀਪੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮੇਰਾ ਵੀਰ ਗੁਰਦੀਪ ਸਿੰਘ ਜੀ ਕੀਪਾ ਪਿੱਛੇ ਹੀ ਰਹਿ ਗਏ। ਤੇ ਤੇ ਕਮਲਜੀਤ ਸਿੰਘ ਜੀ ਯੂ ਐਸ ਏ ਵਾਲੇ, ਲਖਵੀਰ ਸਿੰਘ ਜੀ ਬੱਲੀ ਜੀ ਚੌਧਰੀ ਸਾਹਿਬ, ਪੱਪਾ ਖਾਨ ਜੀ, ਜਸਵਿੰਦਰ ਸਿੰਘ ਜੀ ਜੱਸੀ ਸਿਲੰਡਰਾਂ ਵਾਲੇ, ਜੇ ਕਿ ਸਾਰੇ ਸ਼ਹਿਰ ਦੇ ਵਿੱਚ ਸੇਵਾ ਕਰਦੇ ਹਨ। ਡਾਕਟਰ ਸਾਹਿਬ
ਆ ਜੱਸੀ ਆ ਗਿਆ ਜੀ।
ਆਜੋ, ਜਿਨ੍ਹਾਂ ਦੇ ਨਾਮ ਬੋਲਦਾ ਆਈ ਜਾਓ ਜੀ।
ਇਹ ਜੀ ਐਚਪੀ ਗੈਸ ਦਾ ਮਾਲਕ।
ਬੰਟੀ ਲਹਿਗਾ ਜੀ, ਸਰਦਾਰ ਸੁਖਵਿੰਦਰ ਸਿੰਘ ਜੀ ਐਕਸ ਪ੍ਰਿੰਸੀਪਲ ਸਾਹਿਬ ਟੱਪਰੀਆਂ ਵਾਲੇ, ਸੰਜੀਵ ਕੁਮਾਰ ਸੋਨੂ ਜੀ, ਪ੍ਰਦੀਪ ਕੁਮਾਰ ਭਲਿਆਣ ਤੋਂ, ਸਰਦਾਰ ਸਰਬਜੀਤ ਸਿੰਘ ਭਲਿਆਣ ਤੋਂ ਆਪਣੀ ਟੀਮ ਸਹਿਤ ਉਹ ਪਿੱਛੇ ਬੈਠੇ ਤੇ ਆਜੋ ਮੇਰੇ ਵੀਰ ਜੀ। ਗੁੱਡੂ ਸਰਪੰਚ ਸਾਹਿਬ ਸੱਲੋ ਮਾਜਰੇ ਤੋਂ, ਓਂਕਾਰ ਸਿੰਘ ਜੀ ਚਮਕੌਰ ਸਾਹਿਬ ਤੋਂ, ਬਹਾਦਰ ਸਿੰਘ ਜੀ ਸੈਦਪੁਰ ਤੋਂ, ਸੰਜੀਵ ਕੁਮਾਰ ਜੀ ਪਿੰਨੀ ਜੀ। ਜਿਹੜੇ ਮੇਰੇ ਵੀਰਾਂ ਨੇ ਸਰੋਪਾ ਪਾਇਆ, ਇੱਥੇ ਖੜ ਜਿਓ, ਫਿਰ ਉਹ ਇਕੱਠੀ ਫੋਟੋ ਹੋ ਜਾਏਗੀ। ਪਿੱਛੇ ਖੜ ਜਿਓ ਮਹਿਮਾਨ, ਮੁੱਖ ਮਹਿਮਾਨ ਸਾਹਿਬ ਦੇ। ਤੇ ਜਿਨ੍ਹਾਂ ਦਾ ਮੈਂ ਕੀਪਾ ਜੀ ਅੱਗੇ ਹੋ ਜਾਓ, ਇੱਧਰ ਹੋ ਜਾਓ, ਤੁਸੀਂ ਫੋਟੋ ਆਓ। ਤੇ ਅੱਜ ਕਾਂਗਰਸ ਪਾਰਟੀ ਦਾ ਇਹ ਪਰਿਵਾਰ ਸਰਦਾਰ ਚਰਨ ਸਿੰਘ ਜੀ ਚੰਨੀ ਸਾਹਿਬ ਦੀ ਰਹਿਨੁਮਾਈ ਹੇਠ ਵੱਧ ਫੁੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਹਾਰਾਜ ਨੂੰ ਬੇਨਤੀ ਹੈ ਕਿ ਹੋਰ ਤਰੱਕੀਆਂ ਬਖਸ਼ਣ ਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੈ ਤੇ ਆਪ ਸਭ ਜੀ ਮਜ਼ਬੂਤ ਹੋ ਜਾਓ। ਤੇ ਜਿਸ ਤਰ੍ਹਾਂ ਦੁਰਗਾ ਰੰਗੀਲਾ ਜੀ ਨੇ ਦੱਸਿਆ ਸੀ ਕਿ ਸੂਬੇ ਦੇ ਹਾਲਾਤਾਂ ਬਾਰੇ, ਤਾਂ ਇਹਨਾਂ ਨੇ ਕਿਹਾ ਸੀ ਕਿ ਸਾਡੀ ਗੱਲ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ।
ਸਪੈਸ਼ਲ ਬੁਲਾਇਆ ਜੀ।
ਨਾ ਬਸ ਹੋਰ ਕਿਰਪਾਲ ਸਿੰਘ ਗਿੱਲ ਸਾਹਿਬ ਨੂੰ ਪੁੱਛੋ।
ਸਾਰੇ ਇੱਧਰ ਹੋ ਜਾਓ ਮਾੜਾ ਨਾਲ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਨਾਲੇ ਹੋ ਜਾਓ।
ਕਮਲਜੀਤ ਸਿੰਘ ਯੂ ਐਸ ਏ ਵਾਲੇ।